ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ।
ਸਾਰੇ ਸੰਸਾਰ ਦੇ ਪ੍ਰਤਪਾਲਕਾ, ਬੇਨਤੀ ਹੈ ਤੇਰੇ ਅੱਗੇ ਹੋ ਮਾਲਕਾ, ਬੇਨਤੀ ਹੈ ਤੇਰੇ ਅੱਗੇ ਹੋ ਮਾਲਕਾ।
ਹੱਥ ਜੋੜ ਖੜੇ ਤੇਰੇ ਦਰਬਾਰ ਤੇ, ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ।
ਮਾਪਿਆਂ ਨੂੰ ਦਿਓ ਪੁੱਤਰਾਂ ਦੀ ਦਾਤ ਜੀ, ਜਿਹਦੇ ਤੋਂ ਹੋਰ ਕੋਈ ਨਾ ਸੁਗਾਤ ਜੀ, ਜਿਹਦੇ ਤੋਂ ਹੋਰ ਕੋਈ ਨਾ ਸੁਗਾਤ ਜੀ।
ਪੁੱਤਾਂ ਸਦਾ ਮਾਪਿਆਂ ਦੇ ਸੀਨੇ ਠਾਰ ਤੇ, ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ।
ਕੁੱਖ ਵਿੱਚ ਧੀ ਵੀ ਨਾ ਕੋਈ ਮਰੇ ਜੀ, ਦਾਜ ਨਾ ਦਹੇਜ ਦੀ ਕੋਈ ਬਲੀ ਚੜੇ ਜੀ, ਦਾਜ ਨਾ ਦਹੇਜ ਦੀ ਕੋਈ ਬਲੀ ਚੜੇ ਜੀ।
ਡੰਗਣ ਨਾ ਨਾਗ ਲੋਭ ਹੰਕਾਰ ਦੇ, ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ।
ਭਾਈਚਾਰਾ ਵਧੇ ਸਾਰੇ ਹੀ ਜਹਾਨ ਤੇ, ਝਗੜਾ ਨਾ ਹੋਵੇ ਗੀਤਾ ਤੇ ਕੁਰਾਨ ਤੇ। ਭਾਈਚਾਰਾ ਵਧੇ ਸਾਰੇ ਹੀ ਜਹਾਨ ਤੇ, ਝਗੜਾ ਨਾ ਹੋਵੇ ਗੀਤਾ ਤੇ ਕੁਰਾਨ ਤੇ, ਝਗੜਾ ਨਾ ਹੋਵੇ ਗੀਤਾ ਤੇ ਕੁਰਾਨ ਤੇ।
ਧਰਮਾਂ ਚ ਹੋਣ ਰਿਸ਼ਤੇ ਪਿਆਰ ਦੇ, ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਸਾਰੇ ਸੰਸਾਰ ਤੇ। ਧਰਮਾਂ ਚ ਹੋਣ ਰਿਸ਼ਤੇ ਪਿਆਰ ਦੇ, ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ।
ਖੇਤਾਂ ਵਿੱਚ ਦਾਤਾ ਹਰਿਆਲੀ ਹੋਵੇ ਜੀ, ਕੋਈ ਵੀ ਨਾ ਜੀ ਕਦੇ ਭੁੱਖਾ ਸੋਵੇ ਜੀ, ਕੋਈ ਵੀ ਨਾ ਜੀ ਕਦੇ ਭੁੱਖਾ ਸੋਵੇ ਜੀ।
ਮੁੱਕਣ ਨਾ ਕਦੇ ਅੰਨ ਦੇ ਭੰਡਾਰ ਦੇ, ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ।
ਨਸ਼ਿਆਂ 'ਚ ਮਾਪਿਆਂ ਦਾ ਪੁੱਤ ਰੁੱਲੇ ਨਾ, ਬੇਦੋਸ਼ੀਆਂ ਦਾ ਬਿਨਾਂ ਗੱਲੋਂ ਖੂਨ ਡੁੱਲੇ ਨਾ। ਨਸ਼ਿਆਂ 'ਚ ਮਾਪਿਆਂ ਦਾ ਪੁੱਤ ਰੁੱਲੇ ਨਾ, ਬੇਦੋਸ਼ੀਆਂ ਦਾ ਬਿਨਾਂ ਗੱਲੋਂ ਖੂਨ ਡੁੱਲੇ ਨਾ, ਬੇਦੋਸ਼ੀਆਂ ਦਾ ਬਿਨਾਂ ਗੱਲੋਂ ਖੂਨ ਡੁੱਲੇ ਨਾ।
ਸਭਨਾਂ ਨੂੰ ਝਾੜ ਖੁਸ਼ੀ ਵੇਖ ਮਾਰਦੇ, ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ।
ਘਰ ਘਰ ਬਾਣੀ ਦਾ ਆਵਾਜ਼ ਆਵੇ ਜੀ, ਹਰ ਇੱਕ ਸਾਹ ਤੇਰਾ ਜੱਸ ਗਾਵੇ ਜੀ, ਹਰ ਇੱਕ ਸਾਹ ਤੇਰਾ ਜੱਸ ਗਾਵੇ ਜੀ।
ਤਪੇ ਹੋਏ ਹਿਰਦੇ ਅਸਾਂ ਦੇ ਠਾਰ ਦੇ, ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ।
ਲੱਗੀ ਹੋਈ ਡਿਊਟੀ ਮਨ ਲਾ ਨਿਭਾਈਏ ਜੀ, ਸੰਗਤਾਂ ਦੇ ਵਿੱਚ ਤੇਰਾ ਜੱਸ ਗਾਈਏ ਜੀ। ਲੱਗੀ ਹੋਈ ਡਿਊਟੀ ਮਨ ਲਾ ਨਿਭਾਈਏ ਜੀ, ਸੰਗਤਾਂ ਦੇ ਵਿੱਚ ਤੇਰਾ ਜੱਸ ਗਾਈਏ ਜੀ, ਸੰਗਤਾਂ ਦੇ ਵਿੱਚ ਤੇਰਾ ਜੱਸ ਗਾਈਏ ਜੀ।
ਮਹਿਮੇ ਸੰਦੀਪ ਜੈ ਤੁਸਾਂ ਤਾਰ ਤੇ, ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਸਾਰੇ ਸੰਸਾਰ ਤੇ। ਮਹਿਮੇ ਸੰਦੀਪ ਜੈ ਤੁਸਾਂ ਨੇ ਤਾਰ ਤੇ, ਮਿਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮਿਹਰ ਰੱਖੀ ਦਾਤਾ ਸਾਰੇ
ਸੰਸਾਰ ਤੇ।